ਬੰਦੇ ਨੇ ਪੁੱਤ ਪੈਦਾ ਕਰਨ ਲਈ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ, ਤਿੰਨ ਧੀਆਂ ਵੀ ਆਪਦੀਆਂ ਮਾਰ ਦਿੱਤੀਆਂ। ਕਾਹਦੇ ਲਈ? ਸਿਰਫ ਪੁੱਤ ਪੈਦਾ ਕਰਨ ਲਈ। ਫਿਰ ਜਦੋਂ ਉਹ ਪੁੱਤ ਪੈਦਾ ਹੋਇਆ ਤੇ ਫਿਰ ਉਹੀ ਬੰਦਾ ਧਾਹਾਂ ਮਾਰ-ਮਾਰ ਕੇ ਰੋਂਦਾ ਸੀਗਾ ਕਿ ਇਹੋ ਜਿਹਾ ਪੁੱਤ ਕਿਸੇ ਦੇ ਘਰ ਨਾ ਪੈਦਾ ਹੋਵੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹਦੇ ਕਿਸੇ ਜਾਣ ਪਹਿਚਾਣ ਵਾਲੇ ਨੇ ਇਹ ਕਹਾਣੀ ਸਾਡੇ ਤੱਕ ਪਹੁੰਚਾਈ ਹੈ। ਜਿਹੜਾ ਇਹ ਬਾਈ ਸੀਗਾ, ਇਹਦੀਆਂ ਛੇ ਭੂਆ ਸੀਗੀਆਂ। ਛੇ ਭੂਆ ਹੋਣ ਤੋਂ ਬਾਅਦ ਸੱਤਵੀਂ ਵਾਰ ਬਾਈ ਦੇ ਪਿਓ ਦਾ ਜਨਮ ਹੁੰਦਾ। ਬਾਈ ਦੇ ਪਿਓ ਕੋਲੇ ਸਤਾਰਾਂ ਅਠਾਰਾਂ ਕਿੱਲੇ ਜ਼ਮੀਨ ਸੀ, ਨਾਲ ਆੜਤ ਦਾ ਵਧੀਆ ਕੰਮ ਸੀਗਾ। ਚਲੋ ਜੀ, ਜਦੋਂ ਬਾਈ ਦਾ ਪਿਓ ਵਿਆਹਿਆ ਜਾਂਦਾ, ਬਾਈ ਦੀਆਂ ਚਾਰ ਭੈਣਾਂ ਹੁੰਦੀਆਂ ਨੇ ਤੇ ਪੰਜਵੀਂ ਵਾਰ ਬਾਈ ਦਾ ਜਨਮ ਹੁੰਦਾ। ਜਦੋਂ ਬਾਈ ਦੀ ਵੱਡੀ ਭੈਣ ਦਾ ਵਿਆਹ ਹੁੰਦਾ, ਉਸ ਤੋਂ ਬਾਅਦ ਜਿਹੜਾ ਬਾਈ ਦੇ ਪਿਓ ਦੀ ਆੜਤ ਸੀ ਉਹਦਾ ਕੰਮ ਫੇਲ ਹੋ ਚੁੱਕਿਆ ਸੀ, ਕਿਉਂਕਿ ਬਹੁਤ ਸਾਰੇ ਜ਼ਿਮੀਂਦਾਰ ਪੈਸੇ ਦੱਬ ਚੁੱਕੇ ਸੀ, ਆੜਤ ਇਹਨਾਂ ਨੇ ਬੰਦ ਕਰਤੀ ਸੀ। ਫਿਰ ਇਕੱਲੇ ਖੇਤੀਬਾੜੀ ਤੇ ਨਿਰਭਰ ਰਹਿ ਗਏ ਸਤਾਰਾਂ ਅਠਾਰਾਂ ਕਿੱਲੇ ਜ਼ਮੀਨ ਤੇ। ਚਲੋ ਜੀ, ਜਦੋਂ ਬਾਈ ਛੋਟਾ ਜਿਹਾ ਸੀਗਾ ਛੇ ਸੱਤਾਂ ਸਾਲਾਂ ਦਾ, ਤਾਂ ਬਾਈ ਨੇ ਆਪਦੇ ਘਰ ਦੇ ਵਿੱਚ ਕੀ ਮਾਹੌਲ ਦੇਖਿਆ ਕਿ ਬਾਈ ਦੀ ਦਾਦੀ ਨੇ ਗੱਲਾਂ ਕਰਿਆ ਕਰਨੀਆਂ, ਸਾਨੂੰ ਤਾਂ ਕੁੜੀਆਂ ਲੈ ਕੇ ਬਹਿ ਗਈਆਂ, ਸਾਡੇ ਘਰ ਤਾਂ ਰੱਬ ਨੇ ਪੱਥਰ ਹੀ ਇੰਨੇ ਕੁ ਦੇ ਦਿੱਤੇ ਕਿ ਅਸੀਂ ਵਿਆਹੁੰਦੇ ਹੀ ਮਰ ਚੱਲੇ ਹਾਂ, ਸਾਡੀ ਤਾਂ ਆੜਤ ਵੀ ਫੇਲ ਹੋ ਗਈ। ਜੇ ਬਾਈ ਦੀ ਮਾਂ ਨੇ ਬੋਲਿਆ ਕਰਨਾ, ਉਹਨੇ ਵੀ ਇਹ ਗੱਲ ਬੋਲਿਆ ਕਰਨੀ ਕਿ ਸਾਨੂੰ ਤਾਂ ਕੁੜੀਆਂ ਹੀ ਲੈ ਕੇ ਬਹਿ ਗਈਆਂ, ਸਾਡਾ ਵਿਹੜਾ ਤਾਂ ਕੁੜੀਆਂ ਨੇ ਖਾ ਲਿਆ, ਰੱਬ ਨੇ ਸਾਡਾ ਘਰ ਹੀ ਕੁੜੀਆਂ ਨਾਲ ਭਰਤਾ, ਰੱਬ ਨੂੰ ਸਾਡਾ ਘਰ ਹੀ ਦਿਸਿਆ ਸਿਰਫ ਕੁੜੀਆਂ ਵਾਸਤੇ। ਹੁਣ ਬਾਈ ਜਦੋਂ ਛੋਟਾ ਜਿਹਾ ਸੀਗਾ ਤਾਂ ਉਹਨੇ ਆਪਦੀ ਦਾਦੀ ਦੇ ਮੂੰਹ 'ਚ ਵੀ ਇਹ ਗੱਲਾਂ ਸੁਣੀਆਂ, ਆਪਦੀ ਮਾਂ ਦੇ ਮੂੰਹ 'ਚ ਵੀ ਗੱਲਾਂ ਸੁਣੀਆਂ। ਤਾਂ ਬਾਈ ਦੇ ਦਿਮਾਗ ਦੇ ਵਿੱਚ ਇੱਕ ਗੱਲ ਫਿੱਟ ਹੋ ਗਈ ਕਿ ਜਿਹੜੇ ਘਰ ਦੇ ਵਿੱਚ ਕੁੜੀਆਂ ਹੁੰਦੀਆਂ ਨੇ ਉਹ ਘਰ ਕੰਗਾਲ ਹੋ ਜਾਂਦੇ ਆ। ਤਾਂ ਬਾਈ ਛੋਟਾ ਹੁੰਦਾ ਹੀ ਕੁੜੀਆਂ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਨ ਲੱਗ ਜਾਂਦਾ। ਚਲੋ ਜੀ, ਜਦੋਂ ਬਾਈ ਦੀਆਂ ਭੈਣਾਂ ਵਿਆਹੀਆਂ ਗਈਆਂ, ਫਿਰ ਇਸ ਬਾਈ ਦਾ ਵਿਆਹ ਹੁੰਦਾ। ਇਸ ਬਾਈ ਦਾ ਨਾਂ ਸੀ ਗੁਰਦਿੱਤਾ ਸਿੰਘ, ਕਿਉਂਕਿ ਚਾਰ ਭੈਣਾਂ ਤੋਂ ਬਾਅਦ ਪੈਦਾ ਹੋਇਆ ਸੀ, ਤਾਂ ਕਰਕੇ ਇਹਦੀ ਦਾਦੀ ਨੇ ਨਾਮ ਰੱਖਿਆ ਸੀ ਗੁਰਦਿੱਤਾ ਸਿੰਘ। ਤਾਂ ਬਾਈ ਦੇ ਵਿਆਹ ਤੋਂ ਬਾਅਦ ਜਦੋਂ ਬਾਈ ਦੀ ਘਰਵਾਲੀ ਪ੍ਰੈਗਨੈਂਟ ਹੁੰਦੀ ਆ, ਉਸ ਟਾਈਮ ਤੱਕ ਜਿਹੜੀ ਬਾਈ ਦੀ ਦਾਦੀ ਸੀ ਉਹ ਪੂਰੀ ਹੋ ਚੁੱਕੀ ਸੀਗੀ। ਤਾਂ ਜਦੋਂ ਘਰਵਾਲੀ ਪ੍ਰੈਗਨੈਂਟ ਹੁੰਦੀ ਆ ਤਾਂ ਇਹ ਬਾਈ ਗੁਰਦਿੱਤਾ ਆਪਦੀ ਘਰਵਾਲੀ ਨੂੰ ਕਹਿੰਦਾ ਕਿ ਆਪਾਂ ਬੱਚਾ ਚੈੱਕ ਕਰਾਉਣਾ। ਤਾਂ ਜਿਹੜੀ ਘਰਵਾਲੀ ਸੀ ਉਹ ਨਹੀਂ ਮੰਨੀ, ਉਹ ਕਹਿੰਦੀ ਵੀ ਤੇਰੇ ਦਿਮਾਗ 'ਚ ਫਰਕ ਪਿਆ ਹੋਇਆ, ਪਹਿਲਾ ਬੱਚਾ ਪਹਿਲਾ ਬੱਚਾ ਕੌਣ ਚੈੱਕ ਕਰਾਉਂਦਾ ਹਨਾ, ਧੀ ਹੋਵੇ ਪੁੱਤ ਹੋਵੇ ਫਿਰ ਕੀ ਹੁੰਦਾ। ਪਰ ਬਾਈ ਦੇ ਦਿਲ 'ਚ ਕਿਤੇ ਨਾ ਕਿਤੇ ਗੱਲ ਸੀ ਵੀ ਪੁੱਤ ਹੀ ਹੋਵੇ। ਚਲੋ ਜੀ, ਘਰਵਾਲੀ ਨਹੀਂ ਮੰਨੀ, ਟੈਸਟ ਨਹੀਂ ਕਰਵਾਇਆ, ਤਾਂ ਬਾਈ ਦੇ ਘਰੇ ਪਹਿਲੀ ਧੀ ਪੈਦਾ ਹੁੰਦੀ ਹੈ। ਜਦੋਂ ਬਾਈ ਦੇ ਘਰੇ ਪਹਿਲੀ ਧੀ ਪੈਦਾ ਹੋਈ ਤਾਂ ਬਾਈ ਬਹੁਤ ਜ਼ਿਆਦਾ ਨਾਰਾਜ਼ ਸੀਗਾ। ਪੰਦਰਾਂ ਦਿਨ ਇਸ ਬੰਦੇ ਨੇ ਆਪਦੀ ਧੀ ਨੂੰ ਚੱਕਿਆ ਤੱਕ ਨਹੀਂ। ਬਾਈ ਦੀ ਮਾਂ ਵੀ ਬਹੁਤ ਜ਼ਿਆਦਾ ਨਾਰਾਜ਼ ਸੀ ਵੀ ਸਾਡੇ ਘਰੇ ਧੀ ਕਿਉਂ ਪੈਦਾ ਹੋ ਪਈ। ਬਾਈ ਦੀਆਂ ਛੇ ਭੂਆ, ਫਿਰ ਚਾਰ ਭੈਣਾਂ, ਫਿਰ ਬਾਈ ਦੇ ਘਰੇ ਧੀ। ਚਲੋ ਜੀ, ਕੁਛ ਟਾਈਮ ਬਾਅਦ ਬਾਈ ਦਾ ਉਸ ਧੀ ਦੇ ਵਿੱਚ ਮੋਹ ਪੈ ਜਾਂਦਾ, ਉਹਨੂੰ ਚੁੱਕਣ ਚੁੱਕਣ ਲੱਗ ਜਾਂਦਾ, ਲਾਡ ਲੜਾਉਣ ਲੱਗ ਜਾਂਦਾ। ਦੋ ਸਾਲ ਦੇ ਬਾਅਦ ਬਾਈ ਦੀ ਘਰਵਾਲੀ ਫਿਰ ਪ੍ਰੈਗਨੈਂਟ ਹੁੰਦੀ ਹੈ। ਜਦੋਂ ਦੂਜੀ ਵਾਰ ਪ੍ਰੈਗਨੈਂਟ ਹੁੰਦੀ ਆ ਤਾਂ ਬਾਈ ਕਹਿੰਦਾ ਵੀ ਹੁਣ ਮੈਂ ਟੈਸਟ ਜ਼ਰੂਰ ਕਰਾਉਂਗਾ, ਵੀ ਪਹਿਲਾਂ ਕੁੜੀ ਹੋ ਪਈ ਜੇ ਫਿਰ ਕੁੜੀ ਹੋ ਪਈ ਤਾਂ ਫਿਰ ਮੈਂ ਕੀ ਕਰੂੰਗਾ। ਚਲੋ ਜੀ, ਘਰ ਵਾਲੀ ਵੀ ਹੁਣ ਮਜਬੂਰ ਸੀ, ਕਿਉਂਕਿ ਘਰ ਵਾਲੀ ਨੇ ਸੋਚਿਆ ਕਿ ਪਹਿਲਾਂ ਕੁੜੀ ਹੋਈ ਹੈ, ਜੇ ਫਿਰ ਕੁੜੀ ਹੋ ਪਈ ਇਹਨਾਂ ਨੇ ਮੈਨੂੰ ਜਿਉਣ ਜੋਗਾ ਨਹੀਂ ਛੱਡਣਾ। ਉਸ ਤੋਂ ਬਾਅਦ ਚਲੋ ਜੀ, ਇਹ ਬੱਚੇ ਦਾ ਟੈਸਟ ਕਰਾਉਣ ਲਈ ਜਾਂਦੇ ਆ ਤਾਂ ਡਾਕਟਰ ਦੱਸ ਦਿੰਦਾ ਵੀ ਹਾਂ ਮੁੰਡਾ ਆ, ਵੀ ਮੁੰਡਾ ਹੋਊਗਾ। ਚਲੋ ਜੀ, ਇਹ ਬੰਦੇ ਬਹੁਤ ਖੁਸ਼ ਹੋ ਜਾਂਦੀ ਆ, ਬਾਈ ਦੀ ਮਾਂ ਵੀ ਬੜੀ ਖੁਸ਼ ਹੁੰਦੀ, ਬਾਈ ਬੜਾ ਖੁਸ਼ ਹੁੰਦਾ। ਚਲੋ ਜਦੋਂ ਜਨਮ ਹੋਇਆ ਦੇਖਿਆ ਤਾਂ ਉਹ ਕੁੜੀ ਸੀ, ਯਾਨੀ ਕਿ ਡਾਕਟਰ ਨੇ ਗਲਤ ਦੱਸਤਾ ਵੀ ਮੁੰਡਾ ਆ, ਹੈਗੀ ਕੁੜੀ ਸੀ। ਜਦੋਂ ਦੂਜੀ ਕੁੜੀ ਪੈਦਾ ਹੋਈ ਤਾਂ ਬਾਈ ਦਾ ਦਿਲ ਜਮਾਂ ਟੁੱਟ ਗਿਆ, ਬਾਈ ਦੀ ਮਾਂ ਵੀ ਬਿਲਕੁਲ ਨਿਰਾਸ਼ ਹੋ ਗਈ। ਪੰਦਰਾਂ ਕੁ ਦਿਨਾਂ ਬਾਅਦ ਉਸ ਬੱਚੀ ਨੂੰ ਨਮੂਨੀਆ ਹੋ ਜਾਂਦਾ। ਹੁਣ ਜਿਹੜਾ ਬਾਈ ਸੀਗਾ ਇਹਨੇ ਸੋਚਿਆ ਵੀ ਚੱਲ ਨਮੂਨੀਆ ਹੋ ਗਿਆ, ਆਪਾਂ ਇਹਦਾ ਇਲਾਜ ਨਹੀਂ ਕਰਾਉਣਾ, ਆਪੇ ਮਰ ਜੂਗੀ, ਗਲੋਂ ਲੈ ਜੂਗੀ। ਬਾਈ ਦੀ ਮਾਂ ਨੇ ਵੀ ਗੁਰਦਿੱਤੇ ਨੂੰ ਕਹਿ ਦਿੱਤਾ ਵੀ ਤੂੰ ਇਲਾਜ ਲੂਜ ਨਾ ਕਰਾਈ, ਨਮੂਨੀਆ ਹੈਗੇ ਨੇ ਕਿੱਥੋਂ ਬਚਣਾ ਹਨਾ, ਆਪਾਂ ਇਲਾਜ ਨਹੀਂ ਕਰਾਉਣਾ, ਨੇ ਮਰ ਜਾਣਾ, ਆਪੇ ਆਪਣੀ ਲੋਕ ਲੱਜ ਵੀ ਰਹਿ ਜੂਗੀ। ਚਲੋ ਜਦੋਂ ਇਹ ਕਿਤੇ ਹਸਪੀਟਲ ਵਿੱਚ ਨਹੀਂ ਲੈ ਕੇ ਜਾਂਦੇ ਉਸ ਬੱਚੀ ਨੂੰ, ਜਿਹੜੀ ਬਾਈ ਦੀ ਘਰ ਵਾਲੀ ਸੀ ਉਹਨੇ ਕਿਸੇ ਪਿੰਡ ਦੇ ਡਾਕਟਰ ਤੋਂ ਦਵਾਈ ਦਵਾਉਣੀ ਸ਼ੁਰੂ ਕਰਤੀ। ਪਰ ਤੁਹਾਨੂੰ ਪਤਾ ਵੀ ਜਦੋਂ ਰੱਬ ਨੇ ਬਚਾਉਣਾ ਹੋਵੇ ਉਦੋਂ ਅੱਗ ਚੋਂ ਵੀ ਕੱਢ ਲਿਆਉਂਦਾ। ਤਾਂ ਪਿੰਡ ਦੇ ਡਾਕਟਰ ਤੋਂ ਹੀ ਉਸ ਬੱਚੀ ਨੂੰ ਆਰਾਮ ਆ ਜਾਂਦਾ, ਨਮੂਨੀਆ ਨਮੋਨੀਆ ਕਿਸੇ ਪਾਸੇ ਖੰਭ ਲਾ ਕੇ ਉੱਡ ਜਾਂਦਾ, ਉਹ ਬੱਚੀ ਬਚ ਜਾਂਦੀ ਹੈ। ਛੇ ਮਹੀਨਿਆਂ ਤੱਕ ਇਸ ਬਾਈ ਨੇ ਉਸ ਬੱਚੀ ਨੂੰ ਚੱਕ ਕੇ ਨਹੀਂ ਦੇਖਿਆ ਸੀ, ਬਾਈ ਦੀ ਮਾਂ ਨੇ ਤਾਂ ਸਾਲ ਹੀ ਨਹੀਂ ਚੱਕਿਆ ਉਸ ਬੱਚੀ ਨੂੰ। ਚਲੋ ਜੀ ਉਹ ਵਿਚਾਰੀਆਂ ਰੁਲ ਖੁਲ ਕੇ ਦੋਨੇ ਧੀਆਂ ਪਲ ਗਈਆਂ। ਫਿਰ ਬਾਈ ਦੀ ਘਰ ਦੀ ਪ੍ਰੈਗਨੈਂਟ ਹੁੰਦੀ ਹੈ ਤੀਜੀ ਵਾਰ ਜਦੋਂ, ਫਿਰ ਬਾਈ ਦੋ ਡਾਕਟਰਾਂ ਤੋਂ ਚੈੱਕਅਪ ਕਰਾਉਂਦਾ ਬੱਚੇ ਦਾ, ਦੋਨੇ ਦੱਸਦੇ ਆ ਕੁੜੀ ਹੈ, ਫਿਰ ਅਬਾਰਸ਼ਨ ਹੋ ਜਾਂਦਾ। ਦੂਜੀ ਵਾਰ ਫਿਰ ਪ੍ਰੈਗਨੈਂਟ ਹੁੰਦੀ ਆ, ਫਿਰ ਦੋ ਡਾਕਟਰਾਂ ਤੋਂ ਟੈਸਟ ਹੁੰਦਾ, ਉਹ ਦੱਸਦੇ ਕੁੜੀ ਆ, ਫਿਰ ਅਬਾਰਸ਼ਨ ਹੋ ਜਾਂਦਾ। ਜਦੋਂ ਪੰਜਵੀਂ ਛੇਵੀਂ ਵਾਰ ਜਾ ਕੇ ਪ੍ਰੈਗਨੈਂਟ ਹੁੰਦੀ ਆ, ਫਿਰ ਦੋ ਡਾਕਟਰਾਂ ਤੋਂ ਪੁੱਛਿਆ ਜਾਂਦਾ, ਉਹ ਦੱਸਦੇ ਵੀ ਹਾਂ ਮੁੰਡਾ ਆ। ਚਲੋ ਜੀ ਫਿਰ ਬਾਈ ਦੇ ਘਰੇ ਪੁੱਤ ਪੈਦਾ ਹੁੰਦਾ। ਹੁਣ ਜਦੋਂ ਬਾਈ ਦੇ ਘਰੇ ਪੁੱਤ ਪੈਦਾ ਹੋਇਆ, ਬਾਈ ਨੂੰ ਬੜਾ ਚਾਅ, ਬਾਈ ਨੇ ਪਾਰਟੀ ਵੀ ਕੀਤੀ, ਵਧਾਈਆਂ ਵੀ ਲੋਕਾਂ ਨੂੰ ਬੜੀਆਂ ਦਿੱਤੀਆਂ, ਬੜਾ ਚਾਅ ਮਨਾਇਆ, ਸ਼ਰੀਕਾਂ ਵਿੱਚ ਵੀ ਡੱਬੇ ਵੰਡੇ, ਬੜਾ ਖੁਸ਼ ਬਾਈ। ਹੁਣ ਬਾਈ ਦਿਲ 'ਚ ਇੱਕੋ ਗੱਲ ਬੈਠੀ ਸੀ ਦਾਦੀ ਤੇ ਮਾਂ ਵਾਲੀ, ਜਿਹੜੇ ਕੁੜੀਆਂ ਹੁੰਦੀਆਂ ਨੇ ਇਹ ਚੰਗੀਆਂ ਨਹੀਂ ਹੁੰਦੀਆਂ, ਘਰ ਨੂੰ ਖਾ ਜਾਂਦੀਆਂ ਨੇ, ਪੁੱਤ ਹੀ ਚੰਗਾ ਹੁੰਦਾ। ਇਸ ਕਰਕੇ ਬਾਈ ਨੇ ਪੁੱਤ ਪੈਦਾ ਕਰਨ ਲਈ ਦੇਖੋ ਤਿੰਨ ਧੀਆਂ ਕੁੱਖ 'ਚ ਮਾਰਤੀਆਂ ਤੇ ਜਾ ਕੇ ਛੇਵੀਂ ਵਾਰ ਪੁੱਤ ਪੈਦਾ ਹੋਇਆ। ਹੁਣ ਬਾਈ ਦਾ ਆਪਦੇ ਪੁੱਤ ਵਿੱਚ ਪਿਆਰ ਬਹੁਤ ਜ਼ਿਆਦਾ ਸੀਗਾ। ਬਾਈ ਨੇ ਆਪਦੀਆਂ ਧੀਆਂ ਨੂੰ ਕਦੇ ਲਾਡ ਨਹੀਂ ਲੜਾਇਆ ਸੀ, ਕਦੇ ਸੋਹਣੇ ਸੋਹਣੇ ਸੂਟ ਨਹੀਂ ਲਿਆ ਕੇ ਦਿੱਤੇ ਸੀਗੇ, ਕਿਉਂਕਿ ਉਹਦੇ ਦਿਮਾਗ 'ਚ ਗੱਲ ਫਿੱਟ ਹੋਈ ਸੀ ਵੀ ਧੀਆਂ ਘਰ ਨੂੰ ਖਾ ਜਾਂਦੀਆਂ ਨੇ। ਹੁਣ ਪੁੱਤ ਕਾਫੀ ਟਾਈਮ ਬਾਅਦ ਪੈਦਾ ਹੋਇਆ ਸੀਗਾ। ਚਲੋ ਜੀ ਬਾਈ ਨੇ ਪੜ੍ਹਾਇਆ ਲਿਖਾਇਆ, ਜਿਹੜੀਆਂ ਬਾਈ ਗੁਰਦਿੱਤੇ ਦੀਆਂ ਦੋਵੇਂ ਧੀਆਂ ਸੀਗੀਆਂ ਉਹ ਪੜ੍ਹ ਲਿਖ ਕੇ ਦੋਨੇ ਪੁਲਿਸ 'ਚ ਭਰਤੀ ਹੋ ਚੁੱਕੀਆਂ ਸੀ। ਚਲੋ ਜੀ ਬਾਈ ਗੁਰਦਿੱਤੇ ਨੇ ਉਹ ਦੋਨੋਂ ਧੀਆਂ ਵਿਆਹਤੀਆਂ ਤੇ ਜਿੱਥੇ ਵਿਆਹੀਆਂ ਉਹ ਵੀ ਦੋਵੇਂ ਗਾਂਹ ਮੁਲਾਜ਼ਮ ਲੱਗੇ ਸੀ। ਚਲੋ ਜੀ ਉਹ ਆਪਦੇ ਘਰੇ ਸੌਖੀਆਂ ਵਸਣ ਲੱਗ ਗਈਆਂ। ਫਿਰ ਕੀ ਹੋਇਆ ਵੀ ਜਿਹੜਾ ਬਾਈ ਗੁਰਦਿੱਤੇ ਨੇ ਆਪਦਾ ਪੁੱਤ ਲਾਡਾਂ ਨਾਲ ਪਾਲਿਆ ਸੀ, ਜਦੋਂ ਵੀਹਾਂ ਕੁ ਸਾਲਾਂ ਦਾ ਹੋ ਗਿਆ ਉਹ ਮਹਿਫਲਾਂ ਮੂਹਫਲਾਂ 'ਚ ਬਹਿਣ ਲੱਗ ਗਿਆ, ਕਿਉਂਕਿ ਲਾਡਲਾ ਰੱਖਿਆ ਸੀ, ਕਦੇ ਰੋਕਿਆ ਟੋਕਿਆ ਹੈ ਨਹੀਂ ਸੀਗਾ। ਕਦੇ ਗੱਡੀ ਚੱਕ ਕੇ ਐਂ ਨੂੰ ਲੰਘ ਜਾਇਆ ਕਰੇ, ਕਦੇ ਐਂ ਨੂੰ ਲੰਘ ਜਾਇਆ ਕਰੇ, ਕਦੇ ਕਿਹਾ ਕਰੇ ਮੇਰੇ ਫਲਾਣੇ ਯਾਰ ਦੇ ਘਰੇ ਪਾਰਟੀ ਹੈ, ਕਦੇ ਸਾਡਾ ਬਰਥਡੇ ਹੈ, ਜੇ ਆ ਵੋ ਆ। ਉਹ ਪੈਗ ਪੁੱਗ ਲਾਉਣ ਲੱਗ ਗਿਆ। ਜਦੋਂ ਬਾਈਆਂ ਤੇਈਆਂ ਸਾਲਾਂ ਦਾ ਹੋਇਆ ਤਾਂ ਫਿਰ ਉਹ ਮੈਡੀਕਲ ਨਸ਼ੇ ਦੇ ਵਿੱਚ ਵੜ ਗਿਆ। ਜਦੋਂ ਮੈਡੀਕਲ ਨਸ਼ੇ ਦੇ ਵਿੱਚ ਵੜ ਗਿਆ, ਮੈਡੀਕਲ ਨਸ਼ਾ ਬਹੁਤ ਜ਼ਿਆਦਾ ਖਾਣ ਲੱਗ ਗਿਆ। ਫਿਰ ਬਾਈ ਗੁਰਦਿੱਤੇ ਨੂੰ ਪਤਾ ਲੱਗਿਆ ਵੀ ਜਿਹੜਾ ਮੇਰਾ ਮੁੰਡਾ ਉਹ ਵਿਗੜ ਚੁੱਕਿਆ। ਫਿਰ ਬਾਈ ਗੁਰਦਿੱਤੇ ਨੇ ਜਦੋਂ ਰੋਕਣਾ ਚਾਹਿਆ, ਓਨੇ ਟਾਈਮ ਨੂੰ ਸਭ ਕੁਝ ਹੱਥੋਂ ਨਿਕਲ ਚੁੱਕਿਆ ਸੀ। ਫਿਰ ਅੱਗੋਂ ਉਹ ਮੁੰਡਾ ਬਾਈ ਗੁਰਦਿੱਤੇ ਨੂੰ ਧਮਕੀਆਂ ਦਿਆ ਕਰੇ, ਯਾਨੀ ਕਿ ਆਪਦੇ ਪਿਓ ਨੂੰ ਧਮਕੀਆਂ ਦਿਆ ਕਰੇ ਕਿ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਮੈਂ ਕੁਝ ਖਾ ਕੇ ਮਰ ਜਾਊਂਗਾ, ਜੇ ਤੂੰ ਮੇਰੇ ਤੋਂ ਗੱਡੀ ਦੀ ਚਾਬੀ ਖੋਹੀ ਮੈਂ ਕੁਝ ਖਾ ਕੇ ਮਰ ਜਾਊਂਗਾ। ਹੁਣ ਬਾਈ ਗੁਰਦਿੱਤਾ ਮਜਬੂਰ ਹੋ ਚੁੱਕਿਆ ਸੀਗਾ ਕਿ ਕੱਲਾ ਕੱਲਾ ਪੁੱਤ ਆ, ਮਸਾਂ ਪੈਦਾ ਹੋਇਆ, ਜੇ ਇਹ ਕੁਝ ਖਾ ਕੇ ਮਰ ਗਿਆ ਮੈਂ ਮੇਰਾ ਘਰ ਤਾਂ ਵੀ ਉੱਜੜ ਜਾਣਾ। ਫਿਰ ਬਾਈ ਗੁਰਦਿੱਤਾ ਚੁੱਪ ਕਰ ਜਾਂਦਾ, ਪਰ ਸਮਝਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ, ਪਰ ਉਹ ਨਹੀਂ ਸਮਝਦਾ। ਚੌਵੀ ਪੱਚੀ ਸਾਲ ਦਾ ਹੋ ਜਾਂਦਾ, ਉਦੋਂ ਚਿੱਟਾ ਲਾਉਣ ਲੱਗ ਜਾਂਦਾ।
ਫਿਰ ਬਾਈ ਗੁਰਦਿੱਤਾ ਇਹ ਸੋਚਦਾ ਵੀ ਚੱਲ ਮੈਂ ਇਹਦਾ ਵਿਆਹ ਕਰ ਦਿੰਦਾ, ਵੀ ਚੱਲ ਸੁਧਰ ਜੂਗਾ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਇੱਕ ਗੱਲ ਆਮ ਆ ਕਿ ਜਦੋਂ ਕੋਈ ਜਵਾਕ ਵਿਗੜ ਜੇ, ਨਸ਼ਾ ਪੱਤਾ ਕਰਨ ਲੱਗ ਜੇ, ਆਪਾਂ ਕਹਿੰਦੇ ਚੱਲ ਇਹਦਾ ਵਿਆਹ ਕਰ ਦਿਓ, ਸੁਧਰ ਜੂਗਾ। ਪਰ ਤੁਹਾਨੂੰ ਪਤਾ ਇਹੋ ਜਿਹੇ ਕਿੱਥੇ ਸੁਧਰਦੇ ਆ। ਫਿਰ ਬਾਈ ਨੇ ਆਪਦੇ ਪੁੱਤ ਦਾ ਵਿਆਹ ਕਰਨਾ ਚਾਹਿਆ। ਹੁਣ ਪੁੱਤ ਨਸ਼ੇੜੀ ਬਣ ਚੁੱਕਿਆ ਸੀਗਾ, ਪੂਰਾ ਨੇੜੇ ਨੇੜੇ ਮਸ਼ਹੂਰ ਸੀ ਵੀ ਚਿੱਟਾ ਲਾਉਂਦਾ ਆ। ਚਲੋ ਜੀ, ਕੁੜੀ ਅਰੇ ਆਇਆ ਕਰਨ, ਵੇਖਿਆ ਕਰਨ, ਪਿੰਡ ਚੋਂ ਪੁੱਛਿਆ ਕਰਨ, ਮੁੜ ਜਾਇਆ ਕਰਨ। ਤਿੰਨ ਚਾਰ ਰਿਸ਼ਤੇ ਆਏ, ਕੋਈ ਵੀ ਤੋੜ ਨਹੀਂ ਚੜਿਆ। ਹੌਲੀ ਹੌਲੀ ਉਹ ਚਿੱਟਾ ਬਹੁਤ ਜ਼ਿਆਦਾ ਡੋਜ਼ ਵਿੱਚ ਲੈਣ ਲੱਗ ਗਿਆ ਤੇ ਚਿੱਟੇ ਦੇ ਵਿੱਚ ਫਿਰ ਬਾਈ ਦੇ ਪੁੱਤ ਨੇ ਤਿੰਨ ਕਿੱਲੇ ਜ਼ਮੀਨ ਵੇਚਤੀ, ਅਠਾਰਾਂ ਚੋਂ ਫਿਰ ਪੰਦਰਾਂ ਹੀ ਰਹਿ ਗਈ। ਹੁਣ ਬਾਈ ਗੁਰਦਿੱਤਾ ਦੁਖੀ ਵੀ ਬਹੁਤ ਸੀਗਾ ਤੇ ਉਹਨੂੰ ਟੈਨਸ਼ਨ ਵੀ ਬਹੁਤ ਸੀਗੀ ਵੀ ਇੱਕੋ ਇੱਕ ਪੁੱਤ ਆ, ਵੀ ਕਿਤੇ ਇਹ ਨਾ ਚਿੱਟੇ ਦੀ ਭੇਟ ਚੜ ਜੇ। ਦੋ ਤਿੰਨ ਵਾਰੀ ਬਾਈ ਨੇ ਬਾਥਰੂਮ ਦਾ ਬੂਹਾ ਤੋੜ ਕੇ ਉਹਨੂੰ ਬਾਥਰੂਮ ਚੋਂ ਵੀ ਕੱਢਿਆ, ਕਿਉਂਕਿ ਚਿੱਟੇ ਦੀ ਓਵਰਡੋਜ਼ ਲਾ ਲਿਆ ਕਰੇ, ਵਿੱਚ ਹੀ ਡਿੱਗ ਜਾ ਕਰੇ, ਬੇਹੋਸ਼ ਹੋ ਜਾ ਕਰੇ। ਦੋ ਕੁ ਵਾਰੀ ਬਾਥਰੂਮ ਦਾ ਬੂਹਾ ਤੋੜ ਕੇ ਵੀ ਬਾਹਰ ਕੱਢਿਆ। ਫਿਰ ਜਿਹੜਾ ਬਾਈ ਦਾ ਪੁੱਤ ਸੀ, ਉਹ ਬਾਈ ਨੂੰ ਕੁੱਟਦਾ ਵੀ ਸੀਗਾ। ਇੱਕ ਵਾਰੀ ਉਹਨੇ ਕੁੱਟ-ਕੁੱਟ ਕੇ ਬਾਈ ਦਾ ਗੁੱਟ ਵੀ ਤੋੜਤਾ ਸੀ ਗੁਰਦਿੱਤੇ ਦਾ। ਚਲੋ ਜੀ, ਰਾਤ ਨੂੰ ਲੇਟ ਘਰੇ ਆਇਆ ਕਰਨਾ, ਬਾਈ ਗੁਰਦਿੱਤੇ ਨੇ ਬੂਹੇ ਵੱਲ ਵੇਂਹਦੇ ਰਿਹਾ ਕਰਨਾ, ਬਾਈ ਦੀ ਘਰ ਦੀ ਨੇ ਬੂਹੇ ਵੱਲ ਵੇਂਹਦੇ ਰਿਹਾ ਕਰਨਾ ਵੀ ਹੁਣ ਆਉਂਦਾ, ਹੁਣ ਕਦੇ ਗਿਆਰਾਂ ਵਜੇ ਆਇਆ ਕਰੇ, ਕਦੇ ਬਾਰਾਂ ਵਜੇ ਆਇਆ ਕਰੇ। ਚਲੋ ਜੀ, ਇੱਕ ਦਿਨ ਕੀ ਹੁੰਦਾ ਕਿ ਜਿਹੜਾ ਬਾਈ ਦਾ ਪੁੱਤ ਸੀਗਾ, ਇਹ ਆਪਦੇ ਯਾਰਾਂ ਮਿੱਤਰਾਂ ਨਾਲ ਚਿੱਟਾ ਲਾ ਕੇ ਨੌ ਕੁ ਵਜੇ ਉਹਨਾਂ ਕੋਲੋਂ ਨਿਕਲਦਾ ਆ। ਅਗਸਤ ਦਾ ਮਹੀਨਾ ਸੀਗਾ, ਮੋਟਰਸਾਈਕਲ ਤੇ ਆਉਂਦਾ ਸੀ ਤਾਂ ਮੋਟਰਸਾਈਕਲ ਝੋਨੇ 'ਚ ਵੜ ਗਿਆ ਤੇ ਝੋਨੇ ਦੇ ਵਿੱਚ ਮੂਧਾ ਡਿੱਗ ਪੈਂਦਾ। ਚਿੱਟੇ ਦੀ ਓਵਰਡੋਜ਼ ਲਈ ਹੋਈ ਸੀਗੀ, ਸਿੱਧਾ ਹੋਇਆ ਨਹੀਂ ਗਿਆ, ਮੂਧਾ ਡਿੱਗਿਆ, ਮੂੰਹ ਦੇ ਵਿੱਚ ਪਾਣੀ ਪੈ ਗਿਆ, ਗਾਰਾ ਪੈ ਗਿਆ, ਉੱਥੇ ਹੀ ਮੌਤ ਹੋ ਗਈ। ਜਦੋਂ ਹੁਣ ਰਾਤ ਦਾ ਸਮਾਂ ਸੀ ਨੌ ਵਜੇ ਦਾ, ਇਹ ਉਡੀਕ ਰਹੇ ਹੁੰਦੇ ਆ ਘਰੇ ਬਾਈ ਗੁਰਦਿੱਤਾ ਦੇ ਬਾਈ ਬਾਈ ਦੀ ਘਰ ਵਾਲੀ ਵੀ ਹੁਣ ਆਉਂਦਾ, ਹੁਣ ਆਉਂਦਾ। ਤਾਂ ਬਾਰਾਂ ਕੁ ਵਜੇ ਫੋਨ ਕਰਦੇ, ਪੁੱਛੀ ਵੀ ਕਿੱਥੇ ਬੈਠਾ, ਵੀ ਚਲਾ ਜਾ ਘਰੇ, ਵੀ ਅੱਧੀ ਰਾਤ ਹੋ ਗਈ ਆ। ਚਲੋ ਜੀ, ਬਾਈ ਗੁਰਦਿੱਤਾ ਫੋਨ ਲਾਉਂਦਾ, ਅੱਗੋਂ ਫੋਨ ਕੋਈ ਵੀ ਨਹੀਂ ਚੱਕਦਾ। ਚੱਕਣਾ ਕਿ ਨਹੀਂ ਸੀ, ਉਹ ਝੋਨੇ 'ਚ ਮੂਧੜੇ ਮੂੰਹ ਡਿੱਗਾ ਪਿਆ ਸੀਗਾ। ਚਲੋ ਜੀ, ਕੁਛ ਟਾਈਮ ਤੇ ਰਿੰਗਾਂ ਜਾਂਦੀਆਂ ਨੇ, ਉਸ ਤੋਂ ਬਾਅਦ ਫੋਨ ਲੱਗਣਾ ਵੀ ਬੰਦ ਹੋ ਜਾਂਦਾ। ਜਦੋਂ ਫੋਨ ਲੱਗਣਾ ਬੰਦ ਹੋ ਗਿਆ, ਫਿਰ ਬਾਈ ਗੁਰਦਿੱਤੇ ਨੇ ਆਪਦੇ ਆਂਢ ਗੁਆਂਢ 'ਚ ਪੁੱਛਣਾ ਸ਼ੁਰੂ ਕੀਤਾ, ਪਿੰਡ 'ਚੋਂ ਪੁੱਛਣਾ ਸ਼ੁਰੂ ਕੀਤਾ ਜਿਨ੍ਹਾਂ ਦੇ ਘਰੇ ਉਹਨਾਂ ਦਾ ਆਉਣ ਜਾਣ ਸੀਗਾ। ਲੋਕਾਂ ਦੀਆਂ ਮੋਟਰਾਂ ਦੇ ਵਿਚਾਰੇ ਦੋਵੇਂ ਜੀ ਰਾਤ ਨੂੰ ਲੱਭਦੇ ਫਿਰੇ, ਥੱਕ ਹਾਰ ਕੇ ਤਿੰਨ ਚਾਰ ਵਜੇ ਘਰੇ ਆ ਵੜਦੇ ਜਦੋਂ ਨਹੀਂ ਕਿਤੋਂ ਲੱਭਦਾ। ਅਗਲੇ ਦਿਨ ਨੌ ਦਸ ਵਜੇ ਬਾਈ ਨੂੰ ਫੋਨ ਆਉਂਦਾ ਗੁਰਦਿੱਤੇ ਨੂੰ ਵੀ ਇਸ ਤਰ੍ਹਾਂ ਕਰਕੇ ਤੇਰਾ ਮੁੰਡਾ ਝੋਨੇ ਵਿੱਚ ਮੁੱਧੜੇ ਮੂੰਹ ਡਿੱਗਾ ਪਿਆ, ਵੀ ਸਾਨੂੰ ਲੱਗਦਾ ਵੀ ਜਿਵੇਂ ਮਰ ਗਿਆ ਹੁੰਦਾ, ਵੀ ਆ ਕੇ ਬਈ ਦੇਖ ਲਓ। ਦੋਨੇ ਜੀ ਰੋਂਦੇ ਪਿੱਟਦੇ ਭੱਜਦੇ ਆ ਜਾ ਕੇ, ਤੇ ਜਾ ਕੇ ਬਾਈ ਗੁਰਦਿੱਤਾ ਕੀ ਦੇਖਦਾ ਵੀ ਜਿਹੜਾ ਪੁੱਤ ਸੀ ਉਹ ਮੂਧੜੇ ਮੂੰਹ ਗਾਰੇ ਦੇ ਵਿੱਚ ਡਿੱਗਾ ਪਿਆ ਝੋਨੇ ਦੇ ਵਿੱਚ। ਜਦੋਂ ਬਾਈ ਨੇ ਸਿੱਧਾ ਕੀਤਾ, ਉਹ ਤਾਂ ਆਕੜਿਆ ਪਿਆ ਸੀ, ਲਾਸ਼ ਬਣ ਚੁੱਕਿਆ ਸੀ। ਫਿਰ ਬਾਈ ਉੱਥੇ ਧਾਹਾਂ ਮਾਰ ਮਾਰ ਦੋਨੇ ਜੀ ਬਹੁਤ ਜ਼ਿਆਦਾ ਰੋਂਦੇ ਵਿਚਾਰੇ। ਚਲੋ ਜੀ, ਪੁੱਤ ਦਾ ਸੰਸਕਾਰ ਹੋ ਗਿਆ, ਭੋਗ ਪੈ ਗਿਆ। ਤਾਂ ਜਿਹੜਾ ਬਾਈ ਗੁਰਦਿੱਤਾ ਸੀ ਉਹ ਬਹੁਤ ਜ਼ਿਆਦਾ ਟੁੱਟ ਚੁੱਕਿਆ ਸੀਗਾ, ਕਿਉਂਕਿ ਇੱਕੋ ਇੱਕ ਪੁੱਤ ਸੀ, ਇੰਨੇ ਲਾਡਾਂ ਨਾਲ ਪਾਲਿਆ ਸੀਗਾ, ਉਹ ਵੀ ਚਿੱਟੇ ਦੀ ਭੇਟ ਚੜ ਗਿਆ। ਬਾਈ ਦੀ ਘਰਵਾਲੀ ਦੇ ਦਿਮਾਗ 'ਚ ਫਰਕ ਪੈ ਚੁੱਕਿਆ ਸੀਗਾ। ਪੁੱਤ ਦੀ ਮੌਤ ਤੋਂ ਛੇ ਮਹੀਨਿਆਂ ਬਾਅਦ ਬਾਈ ਗੁਰਦਿੱਤੇ ਦੀ ਘਰਵਾਲੀ ਦੀ ਮੌਤ ਹੋ ਗਈ। ਹੁਣ ਗੁਰਦਿੱਤਾ ਘਰ ਦੇ ਵਿੱਚ ਜਮਾਂ ਇਕੱਲਾ ਰਹਿ ਗਿਆ, ਕੋਈ ਰੋਟੀ ਪਕਾਉਣ ਵਾਲਾ ਵੀ ਨਹੀਂ ਰਹਿ ਗਿਆ। ਬਾਈ ਦੇ ਦਿਮਾਗ 'ਚ ਵੀ ਫਰਕ ਪੈ ਚੁੱਕਿਆ ਸੀ, ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ ਸੀਗਾ। ਫਿਰ ਬਾਈ ਦੀ ਜਿਹੜੀ ਵੱਡੀ ਧੀ ਸੀ ਗੁਰਮੀਤ ਕੌਰ, ਉਹ ਗੁਰਦਿੱਤੇ ਨੂੰ ਆਪਦੇ ਕੋਲ ਲੈ ਜਾਂਦੀ ਹੈ, ਇਲਾਜ ਕਰਾਉਂਦੀ ਹੈ ਆਪਦੇ ਪਿਓ ਦਾ, ਆਪਦੇ ਪਿਓ ਦੀ ਸੇਵਾ ਕਰਦੀ ਆ। ਫਿਰ ਬਾਈ ਗੁਰਦਿੱਤਾ ਛੇ ਮਹੀਨਿਆਂ ਵਿੱਚ ਕੁਛ ਠੀਕ ਹੋਣਾ ਸ਼ੁਰੂ ਹੋ ਜਾਂਦਾ। ਹੁਣ ਉਹੀ ਗੁਰਦਿੱਤਾ ਜਿਹੜਾ ਕਦੇ ਧੀਆਂ ਨੂੰ ਨਫ਼ਰਤ ਕਰਦਾ ਸੀਗਾ, ਜਿਹਨੇ ਤਿੰਨ ਧੀਆਂ ਕੁੱਖ 'ਚ ਮਾਰਤੀਆਂ ਪੁੱਤ ਪੈਦਾ ਕਰਨ ਲਈ, ਅੱਜ ਉਹ ਗੁਰਦਿੱਤਾ ਆਪਦੇ ਮੂੰਹੋਂ ਕਹਿੰਦਾ ਕਿ ਕਦੇ ਵੀ ਇਹੋ ਜਿਹਾ ਪਾਪ ਨਾ ਕਰਿਓ, ਪੁੱਤ ਪੈਦਾ ਕਰਨ ਲਈ ਕਦੇ ਧੀਆਂ ਕੁੱਖਾਂ 'ਚ ਨਾ ਮਾਰਿਆ ਜੇ, ਕਦੇ ਧੀਆਂ ਨੂੰ ਨਫ਼ਰਤ ਨਾ ਕਰਿਆ ਜੇ। ਮੈਂ ਇਹ ਪਾਪ ਕੀਤਾ ਸੀ ਤੇ ਮੈਨੂੰ ਦੇਖੋ ਕਿੰਨਾ ਵੱਡਾ ਖਮਿਆਜਾ ਉਸ ਪਾਪ ਦਾ ਭੁਗਤਣਾ ਪਿਆ। ਜਿਹੜੇ ਪੁੱਤ ਪਿੱਛੇ ਮੈਂ ਧੀਆਂ ਨੂੰ ਨਫ਼ਰਤ ਕਰਦਾ ਸੀ, ਜਿਹੜੇ ਪੁੱਤ ਨੂੰ ਪੈਦਾ ਕਰਨ ਪਿੱਛੇ ਮੈਂ ਧੀਆਂ ਕੁੱਖਾਂ 'ਚ ਮਾਰੀਆਂ, ਅੱਜ ਉਹਨਾਂ ਹੀ ਧੀਆਂ ਨੇ ਮੈਨੂੰ ਸਾਂਭਿਆ ਤੇ ਕਦੇ ਉਹਨਾਂ ਨੇ ਮੱਥੇ ਵੱਟ ਨਹੀਂ ਪਾਇਆ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਕਿਉਂਕਿ ਅੱਜ ਵੀ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਆ ਕਿ ਜੇ ਪੁੱਤ ਹੋਊਗਾ ਤਾਂ ਹੀ ਸਾਰਾ ਕੁਝ ਆ, ਧੀਆਂ ਨਾਲ ਕਦੇ ਵੀ ਘਰ ਨਹੀਂ ਬਣਦੇ। ਪਰ ਅੱਜ ਦੇ ਟਾਈਮ ਦੇ ਵਿੱਚ ਧੀ ਪੁੱਤ ਬਰਾਬਰ ਨੇ, ਜਿੱਥੇ ਧੀਆਂ ਕੰਮ ਆਉਂਦੀਆਂ ਨੇ ਉੱਥੇ ਕਈ ਵਾਰੀ ਪੁੱਤ ਨਹੀਂ ਕੰਮ ਆਉਂਦੇ। ਇਸ ਕਰਕੇ ਕੋਈ ਵੀ ਇਹੋ ਜਿਹਾ ਪਾਪ ਨਾ ਕਰਿਆ ਜੇ, ਕੁੱਖਾਂ 'ਚ ਧੀਆਂ ਨਾ ਮਾਰਿਆ ਜੇ, ਕਿਉਂਕਿ ਕੁੱਖਾਂ ਵਿੱਚ ਧੀਆਂ ਮਾਰ ਕੇ ਕਦੇ ਵੀ ਸਰਵਣ ਪੁੱਤ ਨਹੀਂ ਜੰਮਦੇ ਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।